ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਵਿਖਾਉਣੀਆਂ, ਦੋਵੇਂ ਸੂਈਆਂ ਵਾ, ਦੋਵੇਂ ਬੱਚੇ ਤੋਂ ਬਿਨਾਂ ਵਾ। ਬਾਕੀ ਇੱਥੇ ਆ ਕੇ ਆਪਣੀ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ। ਪਰ ਇਹ ਆ ਵੀ ਪਸ਼ੂ ਆਪਣਾ ਇੱਥੋਂ ਹੀ ਵੇਚ ਚਾਕ ਕੇ ਖੜੋ, ਭਾਵੇਂ ਜ਼ਿਆਦਾ ਦੁੱਧ ਦੇ ਲਈ ਤੇ ਭਾਵੇਂ ਥੋੜੇ ਦੁੱਧ ਦੇ ਲਈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਈ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਗੁਰੂ ਵੀਰਾਂ ਭਰਾਵਾਂ ਸਿਰ ਤੇ, ਗੁਰੂ ਮਹਾਰਾਜ ਦੇ ਸਿਰ ਤੇ ਕਿਰਪਾ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਮੋਬਾਈਲ ਨੰਬਰ 8567914511।
ਵੇਗੀਆਂ ਉਹਦੇ ਨਾਲੀਆਂ ਫਿਰ?
ਉੱਡਦੀਆਂ ਹੀ ਉੱਡਦੀਆਂ ਹੀ ਭਾਜੀ।
ਅੱਜ ਵੀ ਰੇਟ ਛੋਟੇ ਹੀ ਆ ਫਿਰ?
ਮੈਂ ਤਾਂ ਆਪਣੇ ਰੇਟ ਹੀ ਛੋਟੇ ਹੁੰਦੇ, ਫੜ ਲਓ ਫੜ ਲਓ ਹੋ ਜਾਂਦੀ ਹੈ।
ਠੀਕ ਹੈ।
ਕੋਈ ਮੋਗੇ, ਕੋਈ ਜੀਰੇ, ਕੋਈ ਕਲਕੱਤੇ।
ਅੱਜ ਓਡੇ ਆਪ ਤੇ ਓਡੀ ਗਾਂ।
ਓਡੇ ਹੀ ਆਪ ਤੇ ਓਡੀ ਗਾਂ ਅੱਜ।
ਠੀਕ ਆ।
ਹਾਂਜੀ।
ਤੇ ਇਹ ਆ ਵੀ ਗਾਂ ਕੱਦ ਕਾਠ ਵਾਲੀ ਆ, ਸਾਂਭੀ ਨਹੀਂ ਆ ਕਿਸੇ ਨੇ ਨਾ, ਸਾਂਭੀ ਘੱਟ ਆ।
ਸਾਂਭੀ ਨਹੀਂ ਭਾਜੀ ਹੈਗੀ। ਹੁਣ ਵੀ ਸਟਾਲੇ ਸਟੂਲਿਆਂ ਦੁੱਧ 14 ਕਿਲੋ ਕਰ ਜੂਗੀ ਇਹ।
ਹੁਣ ਕਿੰਨਾ ਦੁੱਧ ਉਤਰਾ?
ਦੁੱਧ 12 ਕਿਲੋ, 10 ਕਿਲੋ ਕਰਕੇ ਕੋਈ ਟਾਈਮ ਮਰਜ਼ੀ ਲੈ ਜੇ।
10 ਲੀਟਰ ਹੈਗਾ ਪੱਕਾ ਦੁੱਧ?
ਇੱਕੋ ਬੇਨਤੀ ਮੇਰੀ, ਮੈਂ ਇਕੱਲਾ ਬੰਦਾ ਇੱਥੇ, ਦੋ ਡੰਗ ਚਲੋ, ਤਿੰਨ ਡੰਗ ਚਲੋ, ਆਪਦੀ ਆਪ ਕੇ ਤਸੱਲੀ ਕਰ।
ਇਹ ਆ ਵੀ ਜ਼ਿਆਦਾ ਵਾ, ਥੋੜਾ ਵਾ, ਇੱਥੇ ਵੇਖ ਲਓ, ਵੱਡੀ ਛੋਟੀ।
ਇੱਥੋਂ ਤਸੱਲੀ ਕਰ, ਰਾਜੀ ਖੁਸ਼ੀ ਦਾ ਫੋਨ ਕਰੇ, ਪਸ਼ੂ ਦਾ ਨਾ ਕਰੇ ਕਿ ਵੀ ਸਾਡੀਆਂ ਮੁੱਲ ਦੀਆਂ ਹੀ ਆ।
ਹਾਂਜੀ ਹਾਂਜੀ, ਇਹ ਆ ਵੀ ਪਹਿਲਾਂ ਹੀ ਆਪਣਾ ਕੋ ਵੇਚ ਚਾਖ ਕੇ ਲੈ ਜੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੋਰੋ ਫਿਰ ਇੱਕ ਵਾਰੀ ਨੂੰ ਥਾਣੇ ਦੇ ਉਤਰਾਂ ਦੇ ਦੇਖੋ।
ਥਾਣ ਭਾਜੀ ਕਿੱਧਰੋਂ ਦੀ ਮਰਜ਼ੀ ਫੜ ਲਓ, ਆਖੋ।
ਠੀਕ ਹੈ ਜੀ।
ਠੰਡੀ ਧੀਰੀ।
ਦੁੱਧ ਉਤਰਾਂ ਨੇ ਕਹਿੰਦੇ ਵੀ 10 ਲੀਟਰ ਇਹਦੇ ਕੋਲ ਹੈਗਾ ਵਾ। ਇਹ ਆ ਵੀ ਹੈਗੀ ਉਤਰਾਂ ਸਰੀਰੋਂ ਥੋੜੀ ਲਿੱਸੀ ਹੈ, ਸਾਂਭਣ ਵਾਲੀ ਹੈ ਜਿਹੜੀ।
ਪੱਠੇ ਖਾਂਦੀ, ਪੱਠੇ ਪਾਈ ਜਾਏ ਫਿਰ।
ਅੱਜ ਲੈ ਆਓ।
ਹੈ ਤਾਂ ਭਾਜੀ ਘੋੜੀ ਆ ਹਿਸਾਬ ਨਾਲ ਤੇ ਤੈਂ ਤੋਰ ਤਾਰ ਬੜੀ ਚੰਗੀ ਹੈ।
ਤੇ ਕਿੰਨਾ ਜੇ ਮੁੱਲ ਫਿਰ ਵੀਰ ਜੀ ਇਹਦਾ?
ਨਿੱਕਾ ਜਿਹਾ ਮੁੱਲ ਹੈ ਰੁਪਏ ਜੀ, ਦੁੱਧ ਬੜਾ, ਮੁੱਲ ਛੋਟਾ ਜਿਹਾ ਅੱਜ।
ਕਿੰਨਾ ਕੁ?
ਬਾਈ ਦੀ ਨਾ ਦੀ।
20,000 ਦੀ ਜਾਣ ਤੋਂ।
ਬਹੁਤਾ ਹੀ ਧੱਕਾ ਹੋ ਗਿਆ।
ਜਾਣ ਤੋਂ ਕੁਛ ਨਹੀਂ ਹੁੰਦਾ, ਜਾਣ ਤੋਂ 20,000 ਦੀ।
ਹਾਂਜੀ। ਚਲੋ ਹੁਣ ਕੋਈ ਮੇਰਾ ਵੀਰ ਕਸਾਈ ਵਾਲਾ ਫੋਨ ਨਾ ਲਾਵੇ, ਜੇ ਮੇਰੇ ਭਰਾ ਨੇ ਕਹਿ ਹੀ ਦਿੱਤਾ ਤਾਂ ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਆਪਣੇ ਕੋਲ ਆ ਗਈ ਜਿਹੜੀ ਆ ਦੂਸਰੇ ਨੰਬਰ ਤੇ ਜੀ।
ਭਾਜੀ ਇਹਦੇ ਕੋਲ 5 ਕਿਲੋ ਦੁੱਧ ਜੇ।
ਅੱਛਾ
ਸ਼ਾਮਾਂ ਨੂੰ ਇੱਕੋ ਟਾਈਮ ਚੋਈਦੀ ਜੇ।
ਅੱਛਾ, ਇੱਕੋ ਟਾਈਮ ਹੀ ਚੋਈਦੀ ਹੈ।
ਹਾਂਜੀ ਹਾਂਜੀ।
ਤੇ ਇਹ ਵੀ ਇਹ ਹੈਗੀ ਹੈ ਵੀ ਸਰੀਰੋਂ ਲਿੱਸੀ ਆ ਉਤਰਾ, ਸਾਂਭੀ ਨਹੀਂ ਹੈ ਕਿਸੇ ਨੇ।
ਉਹ ਹਾਂਜੀ ਹਾਂਜੀ। ਇਹਨੂੰ 2 ਮਹੀਨੇ ਬਣੀ ਨੂੰ ਹੋ ਗਏ, ਜਾ ਕੇ ਕੋਈ ਚੈੱਕ ਕਰਾ ਲਏ ਭਾਵੇਂ, ਆਪਾਂ ਖਾਲੀ ਕਰਕੇ ਦਾਂਗੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ।
ਕੱਦ ਕਾਠ ਉਤਰਾ ਇਹਦਾ ਵੀ ਚੰਗਾ ਵਾ। ਇਹ ਆ ਵੀ ਚਲੋ ਕਈ ਵਾਰੀ ਕਈ ਵੀਰ ਪਸ਼ੂ ਰੱਖ ਲੈਂਦੇ ਆ, ਸਾਂਭਦੇ ਨਹੀਂ ਆ।
ਜੇ ਭਾਜੀ ਬਰਸਨ ਬੁਰਸਨ ਕਿੱਦਾਂ ਚੱਲਣ ਦੀ, ਹੁਣ ਉਹ ਦੁੱਧ 7-8 ਕਿਲੋ ਕਰਤੀ।
ਬਾਕੀ ਇੱਧਰਲੇ ਏਰੀਏ ਦੇ ਇੱਕ ਵਾਰੀ ਜਦੋਂ ਦੇ ਪਾਣੀ ਆਏ, ਉਦੋਂ ਦੇ ਪਸ਼ੂ ਜਿਹੜੇ ਟੁੱਟੇ ਹਜੇ ਤੱਕ ਨਹੀਂ ਕਈ ਰਾਜੀ ਹੋਏ ਫਿਰ ਦੁਬਾਰਾ।
ਭਾਜੀ ਚਾਰ ਮੁੱਕ ਗਿਆ, ਤੂੜੀ ਤਾੜੀ ਮੁੱਕ ਗਈ, ਹੁਣ ਗਾਂਹ ਬਰਸਨ ਚੱਲੂਗੀ, ਚਰੀਆਂ ਚੁਰੀਆਂ ਫੇਰ ਗੱਲ ਬਣਨੀ। ਨਵੀਂ ਤੂੜੀ ਆ ਜਾਊਗੀ ਤੇ ਗਾਚਾ ਗੁੱਚਾ ਆ ਜੂ ਫੇਰ ਗੱਲ ਬਣਨੀ।
ਹਾਂਜੀ, ਇਹ ਆ ਵੀ ਚਲੋ ਇਹ ਆ ਵੀ ਕਿਸੇ ਵੀਰ ਦਾ ਚਾਹ ਪਾਣੀ ਦਾ ਸਾਰਨ ਵਾਲੀ ਆ, ਦੁੱਧ ਮੁੱਲ ਲਿਆਉਣ ਨਾਲੋਂ ਚੰਗਾ ਆ। ਆਹ ਥਣ ਇਹਦੇ ਦੇਖ ਸਕਦੇ ਜੀ। ਤੇ ਉੱਦਾਂ ਵੀ ਨਵਾਈਆਂ ਨਹੀਂ ਆ, ਨਵਾਈਆਂ ਹੋਣ ਤੇ ਚਲੋ ਫਿਰ ਹੋਰ ਫਰਕ ਪੈ ਜਾਂਦਾ। ਤੇ ਉਸ ਤਰ੍ਹਾਂ ਵੀਰ ਜੀ ਦੁੱਧ ਹੈਗਾ ਇਹਦੇ ਕੋਲ 5 ਲੀਟਰ?
ਮੈਂ ਕਿਹਾ ਜੀ।
ਅੱਛਾ।
ਹਾਂਜੀ।
ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖਣਾ ਜੀ?
10 ਦੀ ਦੇ ਦਈਏ।
ਹਾਂਜੀ।
10 ਦੀ।
ਜਾਣ ਤੋਂ 10,000 ਦੀ ਫਿਰ।
ਹਾਂਜੀ।
ਜਾਣ ਤੋਂ 10 ਦੀ, ਕੋਈ 19 21 ਕਰਨਾ ਹੋਊਗਾ ਮਾਨ ਤਾਨ ਤੇ ਕਰਨਾ।
ਤੁਸੀਂ ਦੱਸੋ।
8000 ਦੀ ਦੇ ਦਈਏ ਨਹੀਂ ਤੇ।
ਦੇ ਦਾਂਗੇ।
ਅੱਛਾ।
ਫਿਕਸ ਰੇਟ ਇਹਦਾ ਜੀ।
ਠੀਕ ਹੈ ਜੀ।
ਹਾਂਜੀ।
ਇਹ ਆ ਵੀ ਉਸ ਹਿਸਾਬ ਨਾਲ ਫਿਰ ਮੁੱਲ ਜਿਹੋ ਜਿਹੀਆਂ ਗਾਵਾਂ ਵਾ ਤੇ ਆਪਣੀ ਕੋ ਤਸੱਲੀ ਕਰ ਲੇ ਹਨਾ।
ਬਸ ਜੀ ਬਸ। ਹਾਂਜੀ ਭਾਜੀ।
ਪਹਿਲਾਂ ਹੀ ਵੇਚ ਚਾਖ ਕੇ ਲੈ ਜੇ।
ਹਾਂਜੀ।
ਪਿੰਡ ਥੋਬਾ ਵਾ, ਤਹਿਸੀਲ ਅਜਨਾਲਾ ਵਾ, ਜ਼ਿਲ੍ਹਾ ਅੰਮ੍ਰਿਤਸਰ ਆ। ਤੇ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।